ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਮਾਲਕ, ਸਰਬ ਕਲਾ ਸਮਰੱਥ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਜੇ ਹੋਏ ਦਰਬਾਰ ਸਾਹਿਬ ਦੇ ਅੰਦਰ ਅਦਬ ਸਹਿਤ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਭਾਗ ਜਾਗੇ ਹਨ। ਸਤਿਗੁਰੂ ਜੀ ਦੀ ਰਹਿਮਤ ਹੋਈ ਹੈ। ਰੋਜ਼ਾਨਾ ਦੀ ਤਰ੍ਹਾਂ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਗੁਰਦੁਆਰਾ ਸਾਹਿਬ ਓਨਟਾਰੀਓ Khalsa Darbar ਵਿਖੇ ਸ਼ਾਮ ਦੇ ਦੀਵਾਨ ਅੰਦਰ ਆਪ ਜੀ ਜੁੜੇ ਹੋ। ਦੀਵਾਨ ਦੇ ਉਲੀਕੇ ਹੋਏ ਪ੍ਰੋਗਰਾਮ ਦੇ ਅਨੁਸਾਰ ਸ਼ਬਦ ਸੁਰਤ ਦੇ ਅਭਿਆਸ ਦੇ ਵਿੱਚ ਆਪ ਜੀ ਲੱਗੇ ਹੋਏ ਸੀ। ਹੁਣ ਸਮਾਂ ਬਣਿਆ ਹੈ ਲੜੀਵਾਰ ਗੁਰਮਤਿ ਵਿਚਾਰ ਦਾ। ਗੁਰਦੁਆਰਾ ਸਾਹਿਬ ਦਾ ਸ਼ਾਮ ਦਾ ਦੀਵਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਚਾਰ ਵਿਆਖਿਆ ਨੂੰ ਸਮਰਪਿਤ ਹੈ। ਰੋਜ਼ਾਨਾ ਆਪਾਂ ਯਤਨ ਕਰਦੇ ਹਾਂ, ਸਮੇਂ ਦੇ ਵਿੱਚ ਰਹਿੰਦੇ ਹਾਂ, ਸਤਿਗੁਰੂ ਜੀ ਦੇ ਬਚਨ ਇੱਕ ਇੱਕ ਕਰਕੇ ਸੌਖੇ ਤੋਂ ਸੌਖੇ ਤਰੀਕੇ ਨਾਲ ਉਹਨਾਂ ਨੂੰ ਆਪਾਂ ਸਮਝ ਸਕੀਏ। ਅਜੋਕੇ ਯੁੱਗ ਦੇ ਵਿੱਚ ਵਿਚਰਦੇ ਹੋਏ, ਆਧੁਨਿਕ ਦੌਰ ਦੇ ਵਿੱਚੋਂ ਦੀ ਲੰਘਦੇ ਹੋਏ ਗੁਰੂ ਸਾਹਿਬ ਜੀ ਦੇ ਅਗੰਮ ਅਗਾਧ ਸ਼ਬਦ, ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਆਪਣੇ ਜੀਵਨ ਅੰਦਰ ਸਹਿਜ ਟਿਕਾ ਆਨੰਦ ਨੂੰ ਲੈ ਕੇ ਆ ਸਕੀਏ। ਬਾਹਰ ਤਰੱਕੀ ਬਹੁਤ ਹੋ ਚੁੱਕੀ ਹੈ ਸਾਧ ਸੰਗਤ, ਕੋਈ ਸ਼ੱਕ ਨਹੀਂ ਇਸ ਵਿੱਚ। ਬਾਹਰ ਵਿਕਾਸ ਬਹੁਤ ਹੋ ਚੁੱਕਿਆ ਹੈ। ਜੋ ਕੁਝ ਪਿਛਲੇ 25 ਤੋਂ 30 ਸਾਲ ਦੇ ਅੰਦਰ ਤਬਦੀਲੀ ਇਸ ਧਰਤੀ ਦੇ ਉੱਪਰ ਆਈ, ਉਹ ਅਤੀ ਆਧੁਨਿਕ ਹੈ। ਉਸਨੇ ਲਗਭਗ ਦੁਨੀਆ ਬਦਲ ਦਿੱਤੀ ਹੈ। ਸਾਡਾ ਵੇਖਣ ਦਾ ਨਜ਼ਰੀਆ, ਸੋਚਣ ਦਾ ਤਰੀਕਾ, ਜੀਵਨ ਜਿਉਣ ਦਾ ਤਰੀਕਾ, ਹਰ ਚੀਜ਼ ਨੂੰ ਪ੍ਰਭਾਵਿਤ ਕੀਤਾ ਹੈ। ਇੱਥੋਂ ਤੱਕ ਸਤ ਸੰਗਤ ਨੂੰ ਵੀ ਪ੍ਰਭਾਵਿਤ ਕੀਤਾ, ਸੇਵਾ ਨੂੰ ਵੀ ਪ੍ਰਭਾਵਿਤ ਕੀਤਾ। ਆਰਟੀਫਿਸ਼ੀਅਲ ਚੀਜ਼ਾਂ ਆ ਗਈਆਂ ਨੇ, ਮਸ਼ੀਨਾਂ ਆ ਗਈਆਂ ਨੇ। ਕਦੀ ਸਮਾਂ ਹੁੰਦਾ ਸੀ ਹੱਥੀਂ ਸੇਵਾ ਹੁੰਦੀ ਸੀ, ਗੁਰੂ ਦਰਬਾਰ ਦੇ ਅੰਦਰ ਜੁੜ ਕੇ ਸੰਗਤ ਹੁੰਦੀ ਸੀ। ਇੰਟਰਨੈਟ ਦੇ ਯੁੱਗ ਦੇ ਅੰਦਰ ਚੀਜ਼ਾਂ ਸਾਡੇ ਕੋਲੇ ਸੰਗਤ ਆਨਲਾਈਨ ਉਪਲਬਧ ਹੋ ਗਈ ਹੈ। ਟੀਵੀ ਦੇ ਮਾਧਿਅਮ ਦੇ ਰਾਹੀਂ ਆਪਾਂ ਘਰਾਂ 'ਚ ਬਹਿ ਕੇ ਸੁਣ ਸਕਦੇ ਹਾਂ ਆਰਾਮ ਦੇ ਨਾਲ। ਬੜਾ ਕੁਝ ਬਦਲਿਆ ਇਸ ਦੇ ਨਾਲ। ਬਾਹਰ ਬੜੀ ਤਬਦੀਲੀ ਵਾਪਰੀ ਹੈ।
ਪਰ ਅੰਦਰ ਨੂੰ ਵੀ ਅਸੀਂ ਥੋੜ੍ਹਾ ਵਿਕਸਿਤ ਕਰਨਾ ਹੈ, ਅੰਦਰ ਨੂੰ ਵੀ ਸਹਿਜ ਦੇ ਘਰ ਵਿੱਚ ਲੈ ਕੇ ਆਉਣਾ। ਬਾਹਰ ਦੀ ਤਰੱਕੀ ਮਨੁੱਖ ਨੇ ਕੀਤੀ, ਅੰਦਰ ਨੂੰ ਵਿਕਾਸ ਨਹੀਂ ਚਾਹੀਦਾ ਪਿਆਰਿਓ, ਅੰਦਰ ਨੂੰ ਵਿਗਾਸ ਚਾਹੀਦਾ ਆ। ਬਾਹਰ ਨੂੰ ਵਿਕਾਸ ਚਾਹੀਦਾ, ਅੰਦਰ ਨੂੰ ਵਿਗਾਸ ਚਾਹੀਦਾ। ਵਿਕਾਸ ਬਾਹਰਲੀ ਖੋਜ ਵਿੱਚੋਂ ਹੋਏਗਾ ਤੇ ਵਿਗਾਸ ਅੰਦਰ ਦੀ ਖੋਜ ਵਿੱਚੋਂ ਹੋਏਗਾ। ਤਦੇ ਆਪਾਂ ਨੂੰ ਸਤਿਗੁਰ ਜੀ ਨੇ ਅੰਦਰ ਦੀ ਖੋਜ ਵੱਲ ਜੋੜਿਆ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਐਵੇਂ ਪਰੇਸ਼ਾਨੀਆਂ 'ਚ ਪਿਆ ਨਾ ਫਿਰ, ਆਪਣੇ ਆਪ ਨੂੰ ਖੋਜ ਥੋੜ੍ਹਾ ਜਿਹਾ। ਬਾਹਰ ਖੋਜਿਆ ਬੜਾ ਕੁਛ ਮਿਲ ਗਿਆ, ਅੰਦਰ ਖੋਜੇਗਾ ਨਾ ਬਹੁਤ ਕੁਛ ਮਿਲੇਗਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਖੋਜ ਵਿੱਚ ਲੱਗਦਾ ਨਾ ਉਸ ਨੂੰ ਮਿਲ ਜਾਂਦਾ ਜੋ ਬ੍ਰਹਮੰਡ ਵਿੱਚ ਹੈ। ਬ੍ਰਹਮੰਡ ਵਿੱਚ ਕੌਣ ਹੈ ਜੀ? ਬ੍ਰਹਮ, ਬ੍ਰਹਮੰਡ ਦਾ ਸਿਰਜਣਹਾਰ। ਤੇ ਉਹੀ ਪਿੰਡੇ ਸਾਡੇ ਅੰਦਰ ਹੈ। ਤੇ ਜਦੋਂ ਅਸੀਂ ਖੋਜ ਵਿੱਚ ਲੱਗਦੇ ਹਾਂ ਨਾ ਸਤਿਗੁਰ ਦੇ ਸ਼ਬਦ ਅਨੁਸਾਰ, ਫਿਰ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਇਹ ਯਤਨ, ਇਹ ਕੋਸ਼ਿਸ਼, ਇਹ ਕਾਰਜ ਆਪਾਂ ਰੋਜ਼ਾਨਾ ਕਰਦੇ ਹਾਂ। ਰਾਗ ਗਉੜੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਕ 330 ਹੈ। ਸ਼ਬਦ ਭਗਤ ਕਬੀਰ ਸਾਹਿਬ ਦੇ ਹਨ, ਕੱਲ੍ਹ ਆਪਾਂ ਜਾਣਿਆ ਸੀ। ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਨਾਮ ਚ ਜਾਗਣ ਦੀ ਗੱਲ ਆਪਾਂ ਜਾਣੀ ਸੀ। ਅੱਜ ਉਸ ਤੋਂ ਅਗਲਾ ਬਚਨ, ਗਉੜੀ ਭੀ ਸੋਰਠ ਭੀ, ਯਾਨੀ ਇਹ ਸ਼ਬਦ ਜਿਹੜੇ ਅੱਗੇ ਚੱਲ ਰਹੇ ਨੇ, ਜਿੱਥੇ ਜਾ ਕੇ ਸਿਰਲੇਖ ਬਦਲੇਗਾ ਨਹੀਂ, ਉੱਥੇ ਤੱਕ ਜੋ ਸ਼ਬਦ ਭਗਤ ਕਬੀਰ ਸਾਹਿਬ ਜੀ ਦੇ ਜਾਣੇ ਹਨ, ਉਹਨਾਂ ਦਾ ਸਿਰਲੇਖ ਇੱਕੋ ਹੀ ਰਹੇਗਾ, ਗਉੜੀ ਭੀ ਸੋਰਠ ਭੀ। ਯਾਨੀ ਇਹਨਾਂ ਸ਼ਬਦਾਂ ਨੂੰ ਗਉੜੀ ਰਾਗ 'ਚ ਵੀ ਗਾਇਆ ਜਾ ਸਕਦਾ ਤੇ ਸੋਰਠ ਵਿੱਚ ਵੀ ਗਾਇਆ ਜਾ ਸਕਦਾ, ਤੇ ਗਉੜੀ ਤੇ ਸੋਰਠ ਦੇ ਮਿਸ਼ਰਤ ਰੂਪ ਦੇ ਵਿੱਚ ਵੀ ਗਾਇਆ ਜਾ ਸਕਦਾ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਰੇ ਜੀਅ ਨਿਲਜ ਲਾਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਸਤਿਗੁਰ ਜੀ ਨੇ ਸਾਡੇ ਅੰਤਰ ਆਤਮੇ ਨੂੰ ਆਵਾਜ਼ ਮਾਰੀ। ਇਹ ਸੰਬੋਧਨ ਕਾਰਕ ਹੈ ਪਿਆਰਿਓ। ਰੇ ਜੀ, ਰੇ ਸ਼ਬਦ ਹੈ ਨਾ ਜਿਹੜਾ, ਭਗਤ ਕਬੀਰ ਸਾਹਿਬ ਦੀ ਬਾਣੀ ਅੰਦਰ ਤੇ ਖਾਸ ਕਰ ਭਗਤ ਸਾਹਿਬਾਨ ਦੀ ਬਾਣੀ ਅੰਦਰ ਸਾਨੂੰ ਕਾਫੀ ਮਿਲਦਾ, ਗੁਰੂ ਸਾਹਿਬ ਦੇ ਸ਼ਬਦਾਂ ਅੰਦਰ ਵੀ ਮਿਲ ਜਾਂਦਾ। ਰੇ ਸ਼ਬਦ ਉਧਰੋਂ ਚੱਲ ਕੇ ਆਇਆ ਵਾ, ਜਿਹੜਾ ਇਹ ਸਾਰਾ ਭਗਤ ਕਬੀਰ ਸਾਹਿਬ ਦਾ, ਬਨਾਰਸ ਦਾ, ਯੂਪੀ ਦਾ, ਬਿਹਾਰ ਦਾ ਇਧਰਲਾ ਇਲਾਕਾ ਪੈ ਜਾਂਦਾ। ਰੇ, ਰੀ, ਅਰੀ ਇਹ ਲਫ਼ਜ਼ ਇਧਰ ਕਾਫੀ ਵਰਤੇ ਜਾਂਦੇ। ਜਦੋਂ ਕਿਸੇ ਨੂੰ ਬੁਲਾਇਆ ਜਾਂਦਾ ਨਾ, ਅਰੀ ਈਹਾਂ ਆਓ। ਲੜਕੀ ਨੂੰ ਬੁਲਾਇਆ ਜਾਵੇ ਤੇ ਅਰੀ ਵਰਤਿਆ ਜਾਂਦਾ, ਲੜਕੇ ਨੂੰ ਬੁਲਾਇਆ ਜਾਵੇ ਤੇ ਰੇ ਕਿਹਾ ਜਾਂਦਾ, ਅਰੇ ਕਿਹਾ ਜਾਂਦਾ ਵਾ। ਸੋ ਉਧਰਲਾ ਲਫ਼ਜ਼ ਜਾਂ ਸੰਬੋਧਨ, ਕਿਸੇ ਨੂੰ ਆਵਾਜ਼ ਮਾਰੀ ਜਾਏ ਤੇ ਇਹ ਸ਼ਬਦ ਵਰਤ ਲਿਆ ਜਾਂਦਾ। ਤਾਂ ਭਗਤ ਜੀ ਮਹਾਰਾਜ ਕਹਿਣ ਲੱਗੇ, ਰੇ ਜੀਅ ਨਿਲੱਜ। ਲਫ਼ਜ਼ ਵਰਤਿਆ ਭਗਤ ਜੀ ਨੇ ਨਿਲੱਜ, ਨੰਨੇ ਨੂੰ ਸਿਹਾਰੀ ਲੱਲਾ ਜੱਜਾ। ਇਹਦਾ ਪਾਠ ਨਿਲਜ ਨਹੀਂ ਕਰਨਾ। ਕਈ ਵਾਰੀ ਨਾ ਕਈ ਪ੍ਰੇਮੀ ਜਦੋਂ ਨਵਾਂ ਨਵਾਂ ਪਾਠ ਕਰਨ ਵਾਲੇ ਪਾਸੇ ਲੱਗਦੇ ਹਨ, ਕਈ ਸ਼ਬਦਾਂ ਦਾ ਉਚਾਰਨ ਆਪਾਂ ਨੂੰ ਧਿਆਨ ਵਿੱਚ ਨਹੀਂ ਆਉਂਦਾ ਜਾਂ ਸਮਝ ਵਿੱਚ ਨਹੀਂ ਆਉਂਦਾ, ਤਾਂ ਕਈ ਪ੍ਰੇਮੀ ਇਸ ਨੂੰ ਨਿਲਜ ਪੜ੍ਹ ਦਿੰਦੇ ਹਨ, ਨੰਨੇ ਸਿਹਾਰੀ ਲੱਲਾ ਜੱਜਾ। ਪਰ ਇਹ ਨਿਲਜ ਨਹੀਂ ਹੈ, ਇਹ ਨਿਲੱਜ ਹੈ, ਜਿਸ ਦਾ ਅਰਥ ਹੈ ਲੱਜਾ ਤੋਂ ਹੀਣਾ, ਬੇਹਯਾ। ਸੌਖਾ ਜਿਹਾ ਅਰਥ ਕਰ ਲਈਏ ਬੇਸ਼ਰਮ, ਜਿਹਨੂੰ ਲੱਜਾ ਕੋਈ ਨਹੀਂ, ਸ਼ਰਮ ਕੋਈ ਨਹੀਂ। ਤਾਂ ਭਗਤ ਜੀ ਕਹਿਣ ਲੱਗੇ, ਰੇ ਜੀਅ ਨਿਲੱਜ, ਐ ਬੇਸ਼ਰਮ ਜਿੰਦ, ਲਾਜ ਤੋਹਿ ਨਾਹੀ। ਤੈਨੂੰ ਭੋਰਾ ਵੀ ਸ਼ਰਮ ਨਹੀਂ, ਭੋਰਾ ਵੀ ਹਯਾ ਨਹੀਂ। ਲਾਜ ਤੋਹਿ ਨਾਹੀ। ਪਾਠ ਆਪ ਜੀ ਦਰਸ਼ਨ ਕਰੋਗੇ ਨਾ, ਤੱਤੇ ਨੂੰ ਔਂਕੜ, ਉੱਪਰ ਹੋੜਾ, ਹਾਹੇ ਨੂੰ ਸਿਹਾਰੀ, ਇੰਜ ਲਿਖਿਆ ਵਾ। ਜਾਣੀ ਤੱਤੇ ਨੂੰ ਦੋ ਮਾਤਰਾਵਾਂ ਲੱਗੀਆਂ ਨੇ। ਤੁਸੀਂ ਪੰਜਾਬੀ ਪੜ੍ਹਨ ਵਾਲੇ ਜਾਣਦੇ ਆ, ਕੁਝ ਮਾਤਰਾ ਹਨ ਜਿਹੜੀਆਂ ਦੋ ਇਕੱਠੀਆਂ ਇੱਕ ਅੱਖਰ ਨੂੰ ਲੱਗ ਜਾਂਦੀਆਂ ਨੇ, ਕੁਝ ਨਹੀਂ ਲੱਗਦੀਆਂ। ਔਂਕੜ ਨਾਲ ਟਿੱਪੀ ਲੱਗ ਜਾਂਦੀ ਹੈ, ਸੱਸੇ ਔਂਕੜ ਉੱਤੇ ਟਿੱਪੀ ਨੰਨਾ, ਸੁੰਨ ਬਣ ਜਾਂਦਾ ਉਹ, ਹੈ ਨਾ। ਸਿਹਾਰੀ ਨਾਲ ਟਿੱਪੀ ਲੱਗ ਜਾਂਦੀ ਆ, ਸੱਸੇ ਸਿਹਾਰੀ ਉੱਤੇ ਟਿੱਪੀ ਘੱਗਾ, ਸਿੰਘ ਬਣ ਜਾਂਦਾ ਵਾ। ਪਰ ਕੁਝ ਮਾਤਰਾਵਾਂ ਨੇ ਜਿਹੜੀਆਂ ਇਕੱਠੀਆਂ ਨਹੀਂ ਵਰਤੀਆਂ ਜਾ ਸਕਦੀਆਂ। ਸੱਸੇ ਨੂੰ ਔਂਕੜ ਵੀ ਲਾ ਦਿਓ ਤੇ ਸੱਸੇ ਨੂੰ ਲਾਂ ਵੀ ਲਾ ਦਿਓ, ਕਦੇ ਨਹੀਂ ਲੱਗੇਗੀ। ਯਾਨੀ ਲਾਂ ਤੇ ਔਂਕੜ, ਦੁਲੰਕੜ ਤੇ ਲਾਂ, ਦੁਲਾਂ, ਦੁਲੰਕੜ ਨਾਲ ਹੋੜਾ, ਇਹ ਕਦੇ ਵੀ ਇਕੱਠੇ ਲੱਗਣ ਵਾਲੀਆਂ ਮਾਤਰਾਵਾਂ ਹੈ ਨਹੀਂ। ਸਿਹਾਰੀ ਤੇ ਬਿਹਾਰੀ ਨਾਲ ਲਾਂ, ਦੁਲਾਂ ਜਾਂ ਕੰਨਾ ਕਦੇ ਵੀ ਨਹੀਂ ਲੱਗਿਆ ਕਰਦਾ। ਇਹ ਭਾਸ਼ਾ ਦਾ ਇੱਕ ਵਿਧਾਨ ਆ ਵੀ ਕਿਹੜੀ ਕਿਹੜੀ ਮਾਤਰਾ ਇਕੱਠੀ ਲੱਗ ਸਕਦੀ ਹੈ, ਕਿਹੜੀ ਨਹੀਂ ਲੱਗ ਸਕਦੀ। ਤੇ ਫਿਰ ਅੱਗੇ ਅੱਖਰਾਂ ਦਾ ਵੀ ਵਿਧਾਨ ਆ, ਕਿਹੜੇ ਅੱਖਰ ਨੂੰ ਕਿਹੜੀ ਮਾਤਰਾ ਲੱਗ ਸਕਦੀ ਹੈ, ਕਿਹਨੂੰ ਕਿਹੜੀ ਨਹੀਂ ਲੱਗ ਸਕਦੀ। ਐੜੇ ਨੂੰ ਲਾਂ ਕਦੀ ਨਹੀਂ ਲੱਗਦੀ, ਈੜੀ ਨੂੰ ਦੋ ਲਾਂ ਕਦੇ ਨਹੀਂ ਲੱਗਦੀ, ਊੜੇ ਨੂੰ ਕੰਨਾ, ਈੜੀ ਨੂੰ ਕੰਨਾ ਕਦੀ ਨਹੀਂ ਲੱਗਦਾ, ਐੜੇ ਨੂੰ ਸਿਹਾਰੀ ਬਿਹਾਰੀ ਔਂਕੜ ਦੁਲੰਕੜ ਕਦੀ ਨਹੀਂ ਲੱਗਦਾ। ਭਾਸ਼ਾ ਦਾ ਆਪਣਾ ਇੱਕ ਵਿਧਾਨ ਹੈ ਸਾਧ ਸੰਗਤ। ਸੋ ਜਦੋਂ ਆਪਾਂ ਥੋੜ੍ਹਾ ਜਿਹਾ ਭਾਸ਼ਾ ਨੂੰ ਸਿੱਖਣ ਵਾਲੇ ਪਾਸੇ ਵੱਧਦੇ ਹਾਂ, ਮੁਹਾਰਨੀ ਪੜ੍ਹਦੇ ਹਾਂ, ਉਦੋਂ ਆਪਾਂ ਨੂੰ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਚੇਤੇ 'ਚ ਆ ਜਾਂਦੀਆਂ ਨੇ, ਸੋਝੀ ਵਿੱਚ ਆ ਜਾਂਦੀਆਂ ਨੇ। ਤਾਂ ਇੱਥੇ ਹੁਣ ਦੋ ਮਾਤਰਾਵਾਂ ਜਿਹੜੀਆਂ ਕਦੇ ਨਹੀਂ ਇਕੱਠੀਆਂ ਹੁੰਦੀਆਂ, ਉਹਨਾਂ ਨੂੰ ਇਕੱਠਿਆਂ ਕੀਤਾ ਗਿਆ, ਤੱਤੇ ਹੋੜਾ ਤੇ ਪਲੱਸ ਉਸੇ ਤੱਤੇ ਨੂੰ ਔਂਕੜ ਵਾ। ਤਾਂ ਸਾਡੇ ਜੋ ਕੌਮ ਦੇ ਵਿਦਵਾਨ ਹੋਏ ਨੇ, ਮਹਾਰਥੀ ਹੋਏ ਨੇ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਖੋਜ ਕੀਤੀ, ਜਿਨ੍ਹਾਂ ਤੇ ਬੜੀ ਰਹਿਮਤ ਰਹੀ ਸੱਚੇ ਪਾਤਸ਼ਾਹ ਦੀ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲੇਖੇ ਲਾ ਦਿੱਤੀਆਂ ਗੁਰਬਾਣੀ ਦੀ ਖੋਜ ਵਾਲੇ ਪਾਸੇ ਨੂੰ, ਉਹਨਾਂ ਸਾਨੂੰ ਇਹ ਸੋਝੀ ਦਿੱਤੀ ਕਿ ਗੁਰੂ ਸਾਹਿਬ ਨੇ ਬੜੀ ਅਗੰਮੀ ਕਿਰਪਾ ਸਾਡੇ ਤੇ ਕੀਤੀ। ਭਾਸ਼ਾ ਦਾ ਰੂਪ, ਪਿੰਗਲ ਦਾ ਵਿਧਾਨ ਸਾਨੂੰ ਸਮਝਾਇਆ। ਸ਼ਬਦ ਹੈਗਾ ਤੋਹੇ, ਤੱਤੇ ਹੋੜਾ ਹਾਹੇ ਨੂੰ ਸਿਹਾਰੀ, ਇਹਦਾ ਅਰਥ ਬਣਦਾ ਤੈਨੂੰ, ਕਾਰਕ ਆ ਪੜਨਾਵੀ ਰੂਪ ਦਾ ਵਾ, ਅਰਥ ਬਣਦਾ ਤੈਨੂੰ। ਪਰ ਕਿਉਂਕਿ ਇੱਥੇ ਤੋਹੇ ਲਫ਼ਜ਼ ਪਾਠ ਅੰਤਰ ਚ ਨਹੀਂ ਆ ਸਕਦਾ, ਪਿੰਗਲ ਦੇ ਅਨੁਸਾਰ ਇਹਦੀ ਮਾਤਰਾ ਛੋਟੀ ਕਰਨੀ ਪੈਣੀ, ਤਾਂ ਗੁਰੂ ਸਾਹਿਬ ਨੇ ਔਂਕੜ ਲਾ ਦਿੱਤਾ, ਨਾਲ ਔਂਕੜ ਲਾ ਦਿੱਤਾ ਤੇ ਸਾਨੂੰ ਦੱਸ ਦਿੱਤਾ ਵੀ ਇਹਨੂੰ ਤੋਹੇ ਨਹੀਂ ਪੜ੍ਹਨਾ, ਇਹਨੂੰ ਤੋਹੇ ਪੜ੍ਹਨਾ ਹੈ। ਪਰ ਅਰਥ ਇਹਦਾ ਤੋਹੇ 'ਚ ਹੀ ਨਿਕਲੇਗਾ, ਅਰਥ ਉਹੀ ਬਣੇਗਾ, ਅਰਥ ਨਹੀਂ ਬਦਲੇਗਾ। ਤਾਂ ਕਰਕੇ ਮੂਲ ਰੂਪ ਵੀ ਰੱਖ ਦਿੱਤਾ ਤੇ ਤਾਂ ਕਰਕੇ ਸਾਨੂੰ ਇਹ ਵੀ ਦੱਸ ਦਿੱਤਾ ਵੀ ਇਹਦਾ ਪਾਠ ਕਿਵੇਂ ਕਰਨਾ, ਇਹਨੂੰ ਪੜ੍ਹਨਾ ਕਿਵੇਂ ਹੈ। ਸੋ ਹਜ਼ੂਰ ਕਹਿਣ ਲੱਗੇ, ਰੇ ਜੀਅ ਨਿਲਜ ਲਾਜ ਤੋਹਿ ਨਾਹੀ, ਲਾਜ ਤੋਹਿ ਨਾਹੀ ਐ ਬੇਸ਼ਰਮ ਜਿੰਦ, ਤੈਨੂੰ ਭੋਰਾ ਵੀ ਸ਼ਰਮ ਨਹੀਂ ਆਈ। ਕਿਉਂ ਜੀ? ਹਰ ਤਜ ਕਤ ਕਾਹੂ ਕੇ ਜਾਹੀ। ਹਰ ਤਜ ਰੱਬ ਜੀ ਨੂੰ ਛੱਡ ਕੇ, ਤੱਤਾ ਜੱਜੇ ਨੂੰ ਸਿਹਾਰੀ, ਤਜ ਇਹ ਤਾਂ ਲਿਖਿਆ, ਇਹਦਾ ਅਰਥ ਬਣਦਾ ਛੱਡ ਕੇ, ਤਜ ਕੇ, ਕਿਰਦੰਤ ਬਣ ਜਾਂਦਾ ਪੂਰਬ ਤੇ ਪੂਰਨ, ਇਹਦਾ ਅਰਥ ਬਣਦਾ ਤਜ ਕੇ, ਛੱਡ ਕੇ। ਹਰ ਤਜ ਰੱਬ ਜੀ ਨੂੰ ਛੱਡ ਕੇ, ਕਤ ਕਾਹੂ ਕੇ ਜਾਹੀ, ਤੂੰ ਕਿਉਂ ਕਿਸੇ ਹੋਰ ਪਾਸੇ ਜਾ ਰਹੀ ਹੈ ਐ ਜਿੰਦ, ਐ ਮੇਰੇ ਅੰਤਰ ਆਤਮਾ, ਤੈਨੂੰ ਭੋਰਾ ਵੀ ਸ਼ਰਮ ਨਹੀਂ ਆ ਰਹੀ? ਤੂੰ ਪਰਮੇਸ਼ਰ ਨੂੰ ਛੱਡ ਕੇ, ਤੂੰ ਰੱਬ ਜੀ ਨੂੰ ਛੱਡ ਕੇ ਕਿਉਂ ਕਿਸੇ ਹੋਰ ਪਾਸੇ ਦੌੜ ਰਹੀ ਹੈ? ਯਾਨੀ ਜਿਹੜੇ ਮਨ, ਜਿਹੜੇ ਹਿਰਦੇ ਇੱਕ ਓੰਕਾਰ ਨੂੰ ਛੱਡ ਕੇ, ਇੱਕ ਪਰਮੇਸ਼ਰ ਨੂੰ ਛੱਡ ਕੇ, ਇੱਕ ਰੱਬ ਜੀ ਨੂੰ ਛੱਡ ਕੇ ਹੋਰ ਕਿਸੇ ਦੂਜੇ ਤੀਜੇ ਥਾਂ ਦੇ ਉੱਪਰ ਭਟਕਦੇ ਹਨ, ਗੁਰੂ ਜੀ ਕਿਰਪਾ ਦੇ ਘਰ ਵਿੱਚ ਆ ਕੇ ਉਹਨਾਂ ਨੂੰ ਪਿਆਰ ਦਾ ਚਾਬੁਕ ਮਾਰ ਕੇ ਸਮਝਾ ਰਹੇ ਨੇ, ਐ ਬੇਸ਼ਰਮ ਜਿੰਦ, ਤੈਨੂੰ ਭੋਰਾ ਵੀ ਸ਼ਰਮ ਨਹੀਂ ਆ ਰਹੀ? ਐਡੇ ਵੱਡੇ ਸਮਰੱਥ ਦਾਤੇ ਨੂੰ ਛੱਡ ਕੇ ਤੂੰ ਹੋਰ ਥਾਵਾਂ ਤੇ ਭਟਕਦੀ ਫਿਰਦੀ ਆਂ।
ਕਿਸੇ ਹੋਰ ਥਾਂ ਦੇ ਉੱਪਰੋਂ ਤੈਨੂੰ ਕੀ ਮਿਲੇਗਾ? ਕੁਛ ਨਹੀਂ ਮਿਲਣਾ, ਕਿਉਂਕਿ ਸਾਡਾ ਦਾਤਾ ਤੇ ਇੱਕੋ ਹੀ ਹੈ ਜੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਾਡਾ ਰਾਖਾ ਵੀ ਇੱਕੋ ਹੀ ਹੈ, ਰਾਖਾ ਏਕ ਹਮਾਰਾ ਸੁਆਮੀ। ਸਾਡਾ ਸਾਹਿਬ ਵੀ ਇੱਕੋ ਹੀ ਹੈ, ਸਾਹਿਬ ਮੇਰਾ ਏਕੋ ਹੈ। ਸਾਹਿਬ ਵੀ ਇੱਕੋ ਹੀ ਆ, ਰਾਖਾ ਵੀ ਇੱਕੋ ਹੈ, ਦਾਤਾ ਵੀ ਇੱਕੋ ਹੈ। ਸਾਨੂੰ ਜੀਵਨ ਦੇਣ ਵਾਲਾ ਵੀ ਇੱਕੋ ਹੈ, ਸਾਨੂੰ ਸੱਦਣ ਵਾਲਾ ਵੀ ਇੱਕੋ ਹੀ ਹੈ, ਦੂਜਾ ਤੇ ਹੈ ਹੀ ਕੋਈ ਨਹੀਂ। ਤੇ ਜਦੋਂ ਇਹ ਮਨ ਇੱਕ ਨੂੰ ਛੱਡ ਕੇ ਕਿਸੇ ਦੂਜੇ ਤੀਜੇ ਦੇ ਪਿੱਛੇ ਦੌੜ ਪੈਂਦਾ, ਫਿਰ ਉਦੋਂ ਗੁਰੂ ਸਾਹਿਬ ਕਹਿ ਰਹੇ ਨੇ, ਐ ਮਨ, ਤੈਨੂੰ ਭੋਰਾ ਵੀ ਸ਼ਰਮ ਨਹੀਂ ਆ ਰਹੀ? ਤੂੰ ਉਸ ਸਮਰੱਥ ਦਾਤੇ ਨੂੰ, ਜੋ ਸਾਰੀਆਂ ਗੱਲਾਂ 'ਚ ਸਮਰੱਥ ਹੈ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਜੋ ਸਾਰੀਆਂ ਗੱਲਾਂ 'ਚ ਸਮਰੱਥ ਦਾਤਾ ਹੈ, ਉਸ ਨੂੰ ਮਨ ਤੋਂ ਕਿਉਂ ਵਿਸਾਰਦਾ ਪਿਆ ਹੈ? ਮਨ ਤੋਂ ਕਿਉਂ ਭੁਲਾਉਂਦਾ ਪਿਆ? ਉਹਨੂੰ ਨਾ ਭੁਲਾ, ਉਹਨੂੰ ਯਾਦ ਰੱਖ, ਅੰਦਰ ਵਸਾ ਕੇ ਰੱਖ। ਤਾਂ ਗੁਰੂ ਜੀ ਨੇ ਅੱਗੋਂ ਸਾਨੂੰ ਦੱਸਿਆ ਬੜੇ ਪਿਆਰ ਨਾਲ, ਬਹੁਤ ਪਿਆਰਾ ਸ਼ਬਦ, ਲੰਬੀ ਚੌੜੀ ਵਿਆਖਿਆ ਦੀ ਲੋੜ ਨਹੀਂ। ਸਾਧ ਸੰਗਤ, ਆਪਾਂ ਪਿਆਰ ਨਾਲ ਤੁਕ ਪੜ੍ਹੀਏ ਨਾ, ਅਰਥ ਸਮਝ ਪੈਂਦਾ। ਹੁਣ ਵੇਖੋ ਪਹਿਲਾ ਪਦਾ, ਜਾ ਕੋ ਠਾਕੁਰ ਊਚਾ ਹੋਈ। ਜਾ ਕੋ ਮਤਲਬ ਜਿਸ ਦਾ, ਇਹਨੂੰ ਜਾਂ ਕੋ ਨਾ ਪੜ੍ਹਿਓ ਆਪਾਂ, ਬਿੰਦੀ ਲਾਉਣ ਦੀ ਇੱਥੇ ਲੋੜ ਨਹੀਂ ਗੀ, ਕਿਉਂਕਿ ਜਦੋਂ ਆਪਾਂ ਇਹਨੂੰ ਜਾਂ ਕਹਿ ਦਿੱਤਾ ਨਾ, ਫਿਰ ਇਹਨੇ ਯੋਜਕੀ ਰੂਪ ਧਾਰਨ ਕਰ ਲੈਣਾ, ਜਾਨੀ ਇਹਨੇ ਕੰਜੰਕਸ਼ਨ ਬਣ ਜਾਣਾ, ਫਿਰ ਇਹਨੇ ਪ੍ਰੋਨਾਊਨ ਨਹੀਂ ਰਹਿ ਜਾਣਾ। ਇੱਥੇ ਪੜਨਾਮੀ ਰੂਪ ਚ ਵਰਤਿਆ ਗਿਆ ਲਫ਼ਜ਼ ਹੈਗਾ ਆ। ਜਾ ਕੋ ਠਾਕੁਰ ਮਤਲਬ ਜਿਸ ਦਾ ਠਾਕੁਰ, ਜਿਸ ਦਾ ਮਾਲਕ ਉੱਚਾ ਹੋਈ, ਬੜਾ ਉੱਚਾ ਹੈ, ਬੜੀ ਉੱਚੀ ਪਦਵੀ ਤੇ ਬੈਠਾ ਹੈ ਜਿਸ ਦਾ ਮਾਲਕ, ਐਸਾ ਵਿਅਕਤੀ ਸੋ ਜਨ ਪਰ ਘਰ ਜਾਤ ਨਾ ਸੋਹੀ। ਉਹ ਵਿਅਕਤੀ ਆਪਣੇ ਸਭ ਤੋਂ ਉੱਚੇ ਮਾਲਕ ਨੂੰ ਛੱਡ ਕੇ ਕਿਸੇ ਹੋਰ ਦੇ ਘਰ ਵੱਲ ਜਾਵੇ, ਦਰ ਵੱਲ ਜਾਵੇ, ਜਾਤ ਨਾ ਸੋਹੀ, ਜਾਂਦਾ ਉਹ ਸ਼ੋਭਾ ਨਹੀਂ ਪਾਏਗਾ। ਉਹਨੂੰ ਤੇ ਫਿਰ ਪੁੱਛਣਾ ਪਏਗਾ ਨਾ, ਤੇਰਾ ਤੇ ਆਪਣਾ ਮਾਲਕ ਏਡਾ ਵੱਡਾ ਆ, ਉਹਨੂੰ ਛੱਡ ਤੂੰ ਹੋਰ ਕਿਸ ਥਾਂ ਤੇ ਦੌੜਿਆ ਫਿਰਦਾ? ਕਈ ਸਾਡੇ ਗੁਰਸਿੱਖ ਵੀ, ਦੇਖੋ ਸਾਧ ਸੰਗਤ, ਮੈਂ ਬੇਨਤੀ ਕਰਦੇ ਆ, ਜੋ ਸਹੀ ਰਾਹ ਦੇ ਉੱਪਰ ਤੁਰੇ ਹੋਏ ਗੁਰਮੁਖ ਨੇ, ਭਾਵੇਂ ਕਿਸੇ ਵੀ ਧਰਮ 'ਚ ਨੇ ਗਏ, ਜੇਕਰ ਉਹ ਦੁਨੀਆ ਨੂੰ ਸਹੀ ਰਾਹ ਤੇ ਪਾ ਰਹੇ ਨੇ, ਉਹਨਾਂ ਨੂੰ ਸਤਿਕਾਰ ਦੇਣਾ ਬਣਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਪੂਜਣ ਲੱਗ ਜਾਈਏ, ਮੱਥੇ ਟੇਕਣ ਲੱਗ ਜਾਈਏ। ਨਹੀਂ, ਸਾਡੇ ਕਈ ਗੁਰਸਿੱਖ ਵੀਰ ਵੀ ਐਸੇ ਲੋਕਾਂ ਨੂੰ ਜਾ ਕੇ ਪੂਜਣ, ਮੱਥੇ ਟੇਕਣ ਲੱਗ ਜਾਂਦੇ ਆ, ਜੋ ਖੁਦ ਕਈ ਵਾਰੀ ਉਹਨਾਂ ਨੂੰ ਮੂੰਹ ਤੇ ਕਹਿ ਦਿੰਦੇ ਆ ਵੀ ਤੁਹਾਡਾ ਤੇ ਆਪਣਾ ਹੀ ਮਾਲਕ ਬਹੁਤ ਵੱਡਾ ਆ।
ਤੁਹਾਡਾ ਤੇ ਆਪਣਾ ਹੀ ਗੁਰੂ ਬਹੁਤ ਵੱਡਾ ਆ। ਸੋ ਆਪਾਂ ਨੂੰ ਇਹ ਖਿਆਲ ਰੱਖਣਾ ਚਾਹੀਦਾ, ਇਹ ਬੜੀ ਵੱਡੀ ਇੱਕ ਮਾਰਕੀਟ ਆ ਦੁਨੀਆ, ਇੱਥੇ ਨਿਤ ਦਿਹਾੜੇ ਨਵੇਂ ਬਾਬੇ ਨਵੇਂ ਡੇਰੇ ਲਾਂਚ ਹੁੰਦੇ ਰਹਿੰਦੇ ਆ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕਈ ਫਿਰ ਉਧਰੇ ਚਲੇ ਜਾਂਦੇ ਆ। ਮਤਲਬ ਉਹਨਾਂ ਦੀ ਸ਼ੋਭਾਵਾਂ ਆ। ਹੁਣ ਮੈਂ ਵੇਖ ਰਿਹਾ ਕਈ ਸਾਡੇ ਢਾਡੀ ਵੀਰ ਵੀ ਉਹ ਐਸਿਆਂ ਦੀਆਂ ਸ਼ੋਭਾਵਾਂ ਗਾਈ ਜਾਂਦੇ ਆ, ਸੱਚੇ ਗੁਰੂ ਨੂੰ ਛੱਡ ਕੇ, ਸਮਰੱਥ ਗੁਰੂ ਨੂੰ ਛੱਡ ਕੇ। ਮਤਲਬ ਹੈਰਾਨੀ ਦੀ ਗੱਲ ਹੈ। ਤਾਂ ਗੁਰੂ ਜੀ ਸਪਸ਼ਟ ਕਹਿ ਰਹੇ ਨੇ, ਜਾ ਕੋ ਠਾਕੁਰ ਊਚਾ ਹੋਈ ਸੋ ਜਨ ਪਰ ਘਰ ਜਾਤ ਨ ਸੋਹੀ। ਜਿਹਦਾ ਆਪਣਾ ਮਾਲਕ ਸਭ ਤੋਂ ਹੀ ਵੱਡਾ। ਦੱਸੋ ਜੀ, ਗੁਰੂ ਤੋਂ ਵੱਡਾ ਕੋਈ ਹੈ? ਸਭ ਤੋਂ ਵੱਡਾ ਕੌਣ ਹੈ ਜੀ? ਸਤਿਗੁਰ ਨਾਨਕ। ਉਦੋਂ ਵੱਡਾ ਹੈ ਕੋਈ ਨਹੀਂ। ਤੇ ਫਿਰ ਆਪਾਂ ਕਿਉਂ ਹੋਰਾਂ ਦੇ ਗੁਣ ਗਾਉਂਦੇ ਆ? ਜੋ ਸਭ ਤੋਂ ਵੱਡਾ ਹੈ, ਜੇ ਉਹਨੂੰ ਛੱਡ ਕੇ ਆਪਾਂ ਕਿਸੇ ਹੋਰ ਦਰ ਤੇ ਫਿਰਾਂਗੇ ਤੇ ਫਿਰ ਗੁਰੂ ਜੀ ਸਾਨੂੰ ਕਹਿਣਗੇ ਨਾ, ਰੇ ਜੀਅ ਨਿਲੱਜ ਲਾਜ ਤੋਹੇ ਨਾਹੀ। ਫਿਰ ਸਾਨੂੰ ਕਹਿਣਗੇ ਨਾ, ਤੈਨੂੰ ਸ਼ਰਮ ਨਹੀਂ ਆ ਰਹੀ, ਤੂੰ ਸਭ ਤੋਂ ਵੱਡੇ ਨੂੰ ਛੱਡ ਕੇ ਕਿੱਥੇ ਦੌੜ ਰਿਹਾ? ਜਾ ਕੋ ਠਾਕੁਰ ਊਚਾ ਹੋਈ ਸੋ ਜਨ ਪਰ ਘਰ ਜਾਤ ਨਾ ਸੋਹੀ। ਉਹ ਪਰਾਏ ਘਰ ਵੱਲ, ਕਿਸੇ ਹੋਰ ਘਰ ਵੱਲ ਜਾਂਦਾ ਸ਼ੋਭਦਾ ਨਹੀਂ, ਚੰਗਾ ਨਹੀਂ ਲੱਗਦਾ। ਅੱਗੋਂ ਬੜੀ ਪਿਆਰੀ ਗੱਲ ਗੁਰੂ ਜੀ ਕਹਿਣ ਲੱਗੇ, ਸੋ ਸਾਹਿਬ ਰਹਿਆ ਭਰਪੂਰ। ਹੁਣ ਕੋਈ ਇਹ ਵੀ ਕਹਿ ਸਕਦਾ ਵੀ ਠੀਕ ਹੈ ਜੀ, ਮਾਲਕ ਬਹੁਤ ਉੱਚਾ, ਪਰ ਹੈ ਕਿੱਥੇ? ਮੈਨੂੰ ਤੇ ਦਿਖ ਨਹੀਂ ਰਿਹਾ, ਮੈਨੂੰ ਤੇ ਉਸ ਦੀ ਪ੍ਰਾਪਤੀ ਨਹੀਂ ਹੋ ਰਹੀ। ਤਾਂ ਭਗਤ ਜੀ ਕਹਿਣ ਲੱਗੇ, ਸੋ ਸਾਹਿਬ, ਉਹ ਮਾਲਕ ਜੋ ਇੱਕ ਹੈ, ਜੋ ਸਾਰਿਆਂ ਦਾ ਦਾਤਾ ਹੈ, ਕਿੱਥੇ ਹੈ? ਰਹਿਆ ਭਰਪੂਰ। ਭਰਪੂਰ, ਸਾਰੀਆਂ ਥਾਵਾਂ ਤੇ ਭਰਪੂਰ ਹੈ, ਵਿਆਪਕ ਹੈ, ਭਰਿਆ ਪਿਆ, ਪੂਰਿਆ ਪਿਆ, ਰਮਿਆ ਹੋਇਆ, ਉਸ ਤੋਂ ਖਾਲੀ ਕੋਈ ਜਗ੍ਹਾ ਹੀ ਨਹੀਂ। ਜੇ ਇੱਥੇ ਬੈਠੇ ਆ ਨਾ, ਇੱਥੇ ਵੀ ਮਾਲਕ ਜੀ ਹਨ। ਇੱਥੋਂ ਉੱਠ ਕੇ ਲੰਗਰ ਹਾਲ 'ਚ ਚਲੇ ਜਾਈਏ ਨਾ, ਐ ਨਹੀਂ ਕਿ ਉੱਥੇ ਰੱਬ ਜੀ ਨਹੀਂ ਹੈਗੇ, ਉੱਥੇ ਵੀ ਨੇ। ਉੱਥੋਂ ਘਰ ਚਲੇ ਜਾਓ, ਮਾਰਕੀਟ ਚੱਲ ਜਾਓ, ਕਿੱਥੇ ਵੀ ਚੱਲ ਜਾਓ, ਬ੍ਰਹਮੰਡ 'ਚ ਕਿਤੇ ਵੀ ਚੱਲ ਜਾਓ, ਪਾਤਾਲ 'ਚ ਕਿਤੇ ਵੀ ਚੱਲ ਜਾਓ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਪਰਮੇਸ਼ਰ ਨਾ ਹੋਵੇ। ਸਾਰੀਆਂ ਥਾਵਾਂ ਤੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਅੰਦਰ ਗੁਰੂ ਸਾਹਿਬ ਨੇ ਕਿਤੇ ਇਹ ਨਹੀਂ ਲਿਖਿਆ ਕਿ ਇੱਕ ਫਲਾਣੀ ਥਾਂ ਜਿੱਥੇ ਰੱਬ ਦਾ ਵਾਸਾ ਨਹੀਂ ਗਾ। ਮਹਾਰਾਜ ਕਹਿੰਦੇ ਸਭਨੀ ਘਟੀ ਸ਼ੁ ਵਸੈ, ਸਾਰੀਆਂ ਥਾਵਾਂ ਤੇ ਸਭੈ ਘਟ RAM ਬੋਲੇ ਰਾਮਾ ਬੋਲੇ, RAM ਬਿਨਾ ਕੋ ਬੋਲੇ ਰੇ। ਕੌਣ ਹੈ ਭਾਈ ਜੋ ਪਰਮੇਸ਼ਰ ਤੋਂ ਬਿਨਾ ਹੋਰ ਬੋਲਦਾ? ਸਾਰਿਆਂ ਦੇ ਅੰਦਰ। ਮਹਾਰਾਜ ਤੇ ਇੱਥੋਂ ਤੱਕ ਕਈ ਵਾਰੀ ਪ੍ਰੇਮ ਦੀ ਅਵਸਥਾ 'ਚ ਚਲੇ ਜਾਂਦੇ ਨੇ, ਜਦੋਂ ਉਹ ਪੰਛੀਆਂ ਨੂੰ ਸੁਣਦੇ ਨੇ ਨਾ, ਕਹਿੰਦੇ ਇਹ ਵੀ ਵਾਹਿਗੁਰੂ ਦੀ ਆਵਾਜ਼।
ਜਦੋਂ ਬਾਕੀ ਜੀਵ ਜੰਤੂਆਂ ਨੂੰ ਸੁਣਦੇ ਨੇ ਨਾ, ਇਹ ਵੀ ਉਸੇ ਦੀ ਆਵਾਜ਼। ਫਿਰ ਤੇ ਹਵਾ ਦੀ ਆਵਾਜ਼ ਵੀ ਸਾਨੂੰ ਉਸ ਪ੍ਰੇਮ ਚ ਰਤਿਆਂ ਨੂੰ ਪਰਮੇਸ਼ਰ ਦੀ ਆਵਾਜ਼ ਨਜ਼ਰ ਆਉਂਦੀ ਹੈ। ਫਿਰ ਤੇ ਸਾਰੀ ਕਾਇਨਾਤ ਦੀ ਆਵਾਜ਼ ਪਰਮੇਸ਼ਰ ਦੀ ਆਵਾਜ਼। ਆਪ ਜੀ ਸੋਹਿਲਾ ਸਾਹਿਬ ਬਾਣੀ ਦਾ ਪਾਠ ਕਰਦੇ ਆ ਨਾ, ਗੁਰੂ ਜੀ ਨੇ ਬੜੀ ਪਿਆਰੀ ਗੱਲ ਉੱਥੇ ਕੀਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮੱਲੇ ਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅੱਗੇ ਕੀ ਲਿਖਿਆ ਜੀ? ਅਨਹਤਾ ਸ਼ਬਦ ਵਾਜੰਤ ਭੇਰੀ। ਅਨਹਤਾ ਸ਼ਬਦ ਮਤਲਬ ਉਹ ਸ਼ਬਦ ਜੋ ਅਨਹਤ ਹੈ, ਜਿਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਮੁਕਾਇਆ ਨਹੀਂ ਜਾ ਸਕਦਾ। ਉਹ ਅਨਹਤ ਸ਼ਬਦ ਕੀ ਹੈ? ਕਰਤੇ ਦਾ। ਆ ਸਾਰੀ ਕਾਇਨਾਤ ਅੰਦਰ ਵੱਜ ਰਿਹਾ। ਵਾਜੰਤ ਭੇਰੀ, ਇਹ ਤੇ ਭੇਰੀਆਂ ਵੱਜ ਰਹੀਆਂ ਨੇ, ਇਹ ਤੇ ਉਹਦੀ ਉਸਤਤ ਹੋ ਰਹੀ ਹੈ। ਜਿੰਨੇ ਨਾਦ, ਜਿੰਨੀਆਂ ਆਵਾਜ਼ਾਂ ਨੇ, ਇਹ ਸਾਰੀਆਂ ਉਸੇ ਦੀਆਂ ਨੇ। ਤੇ ਪਿਆਰਿਓ, ਜਦੋਂ ਅਵਸਥਾ ਇਹ ਬਣ ਗਈ, ਜ਼ਰਾ ਕੁ ਆਪਣੇ ਆਪ ਨੂੰ ਪੁੱਛਿਓ, ਫਿਰ ਕੋਈ ਦੁਸ਼ਮਣ ਰਹਿ ਜਾਏਗਾ? ਕੋਈ ਬੁਰਾ ਰਹਿ ਜਾਏਗਾ? ਕੋਈ ਵੀ ਨਹੀਂ। ਫਿਰ ਕੋਈ ਐਸਾ ਰਹਿ ਜਾਏਗਾ ਜੋ ਸਾਨੂੰ ਚੰਗਾ ਨਾ ਲੱਗੇ? ਨਹੀਂ। ਆਹ ਤੇ ਅਵਸਥਾ ਬਣਾਉਣੀ ਆਪਾਂ। ਗੁਰਸਿੱਖ ਦੇ ਮਨ ਦੀ ਇਹ ਅਵਸਥਾ ਹੋਣੀ ਚਾਹੀਦੀ ਹੈ, ਜਿਸ ਅਵਸਥਾ ਦੇ ਅੰਦਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਰੱਬ ਤੋਂ ਬਿਨਾਂ ਤੇ ਹੋਰ ਕੋਈ ਹੈ ਹੀ ਨਹੀਂ, ਸਭ ਪਰਮੇਸ਼ਰ ਹੀ ਪਰਮੇਸ਼ਰ ਰਮਿਆ ਹੋਇਆ ਹੈ। ਇਹ ਪ੍ਰੇਮ ਦੀ ਸਿਖਰ ਦੀ ਅਵਸਥਾ ਹੈ ਸਾਧ ਸੰਗਤ, ਜਿੱਥੇ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਨਜ਼ਰ ਨਹੀਂ ਆਉਂਦਾ। ਤੇ ਗੁਰੂ ਜੀ ਇਸ ਅਵਸਥਾ ਨੂੰ ਮਾਣਦੇ ਨੇ। ਇਸ ਲਈ ਮਹਾਰਾਜ ਬਾਣੀ ਚੋਂ ਦੱਸਦੇ ਹਨ, ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਮਾਲਕ ਜੀ, ਜਹਾਂ ਜਾਈਐ ਤਹਾਂ ਸੁਹੇਲੇ, ਅਸੀਂ ਤੇ ਜਿੱਥੇ ਵੀ ਜਾਂਦੇ ਹਾਂ ਤੁਸੀਂ ਤੇ ਹਰ ਥਾਂ ਤੇ ਸਾਡੇ ਸਹਾਈ ਹੋ। ਕੋਈ ਜਗ੍ਹਾ ਹੀ ਨਹੀਂ ਜਿੱਥੇ ਤੁਸੀਂ ਨਾ ਹੋ, ਕਿੱਥੇ ਜਾਵਾਂਗੇ ਤੁਹਾਡੇ ਤੋਂ ਬਿਨਾਂ? ਇਹ ਅਵਸਥਾ ਬਣਾਉਣੀ ਸਾਧ ਸੰਗਤ। ਤਦੇ ਨਾ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਵੀ ਜਿਹੜੇ ਰੱਬ ਨੂੰ ਲੱਭਣ ਤੁਰੇ ਹੋਏ ਨੇ ਨਾ, ਅਸਲ 'ਚ ਉਲਝੇ ਹੋਏ ਨੇ, ਰੱਬ ਤੇ ਗੁਆਚੇ ਹੀ ਕੋਈ ਨਹੀਂ। ਫਰੀਦਾ ਜੰਗਲ ਜੰਗਲ ਕਿਆ ਭਵੈ, ਕੀ ਲਿਖਦੇ ਜੀ? ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ। ਫਰੀਦ ਜੀ ਕੀ ਕਹਿ ਰਹੇ ਨੇ? ਵਸੀ ਰੱਬ ਹਿਆਲੀਐ। ਹਿਆਲੀਆ ਦਾ ਅਰਥ ਕੀ ਹੁੰਦਾ? ਹਿਰਦਾ, ਅੰਤਰਾਤਮਾ। ਹਿਆਲੀਆ ਦਾ ਅਰਥ ਹੀਰਾ, ਹਿਰਦਾ। ਵਸੀ ਰੱਬ, ਰੱਬ ਵਸਦਾ ਆ ਕਿੱਥੇ? ਤੇਰੇ ਹਿਰਦੇ 'ਚ। ਜੰਗਲ ਕਿਆ ਢੂੰਡੇ, ਜੰਗਲਾਂ 'ਚ ਕੀ ਲੱਭਦਾ ਫਿਰਨਾ ਤੂੰ? ਤੇ ਜਦੋਂ ਅੰਦਰੋਂ ਮਿਲ ਗਿਆ ਨਾ, ਉਦੋਂ ਹਰ ਥਾਂ ਤੇ ਹੋਏਗਾ। ਚੇਤਾ ਰੱਖਿਓ, ਜਿਹਨੂੰ ਅੰਦਰੋਂ ਨਹੀਂ ਮਿਲਿਆ ਉਹਨੂੰ ਕਿਤੋਂ ਵੀ ਨਹੀਂ ਮਿਲੇਗਾ। ਜਿਹਨੂੰ ਆਪਣੇ ਅੰਦਰੋਂ ਨਹੀਂ ਦਿਖਿਆ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਚੋਂ ਵੀ ਨਜ਼ਰ ਨਹੀਂ ਆਇਆ।
ਜਿਨ੍ਹਾਂ ਨੂੰ ਆਪਣੇ ਅੰਦਰੋਂ ਨਹੀਂ ਨਾ ਦਿਖਿਆ ਜੀ, ਕਿਤੋਂ ਵੀ ਨਹੀਂ ਦਿਖਿਆ ਉਹਨਾਂ ਨੂੰ। ਜਿਨ੍ਹਾਂ ਨੂੰ ਅੰਦਰੋਂ ਦਿਖ ਗਿਆ, ਉਹਨਾਂ ਲਈ ਸਾਰਾ ਆਕਾਰ ਨਿਰਾਕਾਰ ਉਸੇ ਦਾ ਰੂਪ ਹੋ ਜਾਂਦਾ ਹੈ। ਤਾਂ ਗੁਰੂ ਜੀ ਹੁਣ ਕਿਰਪਾ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਸੋ ਸਾਹਿਬ ਰਹਿਆ ਭਰਪੂਰ, ਮਾਲਕ ਜੋ ਦਾਤਾ ਹੈ, ਰਾਖਾ ਹੈ, ਸਾਹਿਬ ਹੈ ਸਾਡਾ, ਸਾਰੀਆਂ ਥਾਵਾਂ ਤੇ ਭਰਪੂਰ ਹੈ, ਸਦਾ ਸੰਗ ਨਾਹੀ ਹਰ ਦੂਰ। ਕਿੱਡਾ ਭਰੋਸੇ ਵਾਲਾ ਸ਼ਬਦ ਆ। ਮੈਂ ਤੇ ਬੇਨਤੀ ਕਰਾਂਗਾ ਰੋਜ਼ਾਨਾ ਸ਼ਬਦ ਦਾ ਪਾਠ ਕਰੋ, ਖਾਸ ਕਰ ਇਹਦਾ ਕਰੋ। ਆਪ ਜੀ ਕਹਿਣ ਲੱਗੇ, ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਸਦਾ ਸੰਗ, ਸਦਾ ਸਾਡੇ ਨਾਲ, ਨਾਹੀ ਹਰ ਦੂਰ, ਸਾਡੇ ਤੋਂ ਦੂਰ ਤੇ ਹੈ ਹੀ ਨਹੀਂ। ਤੇ ਜਦੋਂ ਰੱਬ ਜੀ ਸਾਡੇ ਤੋਂ ਦੂਰ ਹੈ ਨਹੀਂ, ਫਿਰ ਸਾਨੂੰ ਕੋਈ ਭਉ ਹੋਣਾ ਚਾਹੀਦਾ ਨਾ, ਕੋਈ ਡਰ ਹੋਣਾ ਚਾਹੀਦਾ ਨਾ, ਫਿਰ ਕੋਈ ਡਰ ਕੋਈ ਭੈ ਨਹੀਂ ਹੋਣਾ ਚਾਹੀਦਾ, ਕਿਉਂਕਿ ਪਰਮੇਸ਼ਰ ਜੀ ਸਦਾ ਸਾਡੇ ਨਾਲ ਨੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਸਾਡੇ ਨਾਲ ਨੇ, ਕਦੇ ਵੀ ਸਾਡੇ ਤੋਂ ਦੂਰ ਨਹੀਂ ਹੁੰਦੇ। ਅਸੀਂ ਯਾਦ ਕਰੀਏ ਨਾ ਕਰੀਏ, ਪਰ ਉਹ ਸਾਡੇ ਤੋਂ ਦੂਰ ਨਹੀਂ ਜਾਂਦੇ। ਮਹਾਰਾਜ ਕਹਿਣ ਲੱਗੇ, ਕਵਲਾ ਚਰਨ ਸ਼ਰਨ ਹੈ ਜਾ ਕੇ, ਕਹੋ ਜਨ ਕਾ ਨਾਹੀ ਘਰ ਤਾਕੇ। ਕਵਲਾ, ਕਵਲਾ ਦਾ ਅਰਥ ਹੈਗਾ ਜੀ ਮਾਇਆ, ਲక్ష్ਮੀ ਮਾਇਆ। ਚਰਨ ਸ਼ਰਨ ਹੈ ਜਾ ਕੇ। ਕਵਲਾ ਲਫ਼ਜ਼ ਦੇ ਉੱਪਰ ਨਾ ਵਿਸ਼ਰਾਮ ਦੇ ਦੇਣਾ ਜਦੋਂ ਪਾਠ ਕਰਨਾ ਆਪਾਂ ਇਸ ਤੁਕ ਦਾ। ਕਵਲਾ ਚਰਨ ਸ਼ਰਨ ਹੈ ਜਾ ਕੇ, ਕਵਲਾ ਚਰਨ ਸ਼ਰਨ ਹੈ ਜਾ ਕੇ, ਇੱਦਾਂ ਨਹੀਂ ਪਾਠ ਕਰਨਾ। ਕਵਲਾ ਚਰਨ ਸ਼ਰਨ ਹੈ ਜਾ ਕੇ, ਮਤਲਬ ਕਵਲਾ ਜਿਹੜੀ ਮਾਇਆ ਵਾ, ਜਿਸ ਦੇ ਚਰਨ ਸ਼ਰਨ ਵਿੱਚ ਰਹਿ ਰਹੀ ਆ। ਕਿਹਦੇ ਚਰਨ ਸ਼ਰਨ? ਮਾਇਆ ਦਾਸੀ ਕਿਹਦੀ ਹੈ ਜੀ? ਪਰਮੇਸ਼ਰ ਦੀ, ਤੇ ਜਾਂ ਫਿਰ ਪਰਮੇਸ਼ਰ ਦੇ ਪਿਆਰਿਆਂ ਦੀ। ਰੱਬ ਦੇ ਪਿਆਰਿਆਂ ਦੀ ਵੀ ਸੇਵਕ ਬਣ ਜਾਂਦੀ ਆ। ਨਾਨਕ ਗੁਰਮੁਖ ਨੇੜ ਨਾ ਜਾਵਾਂ, ਮਾਇਆ ਤੇ ਇਹ ਵੀ ਕਹਿੰਦੀ ਆ ਵੀ ਗੁਰਮੁਖਾਂ ਦੇ ਨੇੜੇ ਨਹੀਂ ਜਾਂਦੀ ਮੈਂ, ਉਹਨਾਂ ਦੀ ਤੇ ਸੇਵਾ ਬਣ ਜਾਂਦੀ, ਸੇਵਕ ਬਣ ਜਾਂਦੀ ਹੈ ਮਾਇਆ, ਦਾਸੀ ਬਣ ਜਾਂਦੀ ਹੈ, ਕਿਉਂਕਿ ਪਰਮੇਸ਼ਰ ਦੀ ਸੇਵਕ ਜੋ ਹੋਈ। ਤਾਂ ਮਹਾਰਾਜ ਕਹਿਣ ਲੱਗੇ, ਕਹੋ ਜਨ ਕਾ ਨਾਹੀ ਘਰ ਤਾਕੇ, ਇਹ ਕਵਲਾ ਪਰਮੇਸ਼ਰ ਦੀ ਦਾਸੀ ਹੈ, ਮਾਲਕ ਦੀ ਸੇਵਕ ਹੈ, ਤੇ ਜਿਸ ਮਾਲਕ ਦੀ ਇਹ ਸੇਵਕ ਹੈ ਨਾ, ਕਹੋ ਜਨ, ਐ ਭਾਈ, ਐ ਵਾਹਿਗੁਰੂ ਦੇ ਸੇਵਕ ਪਿਆਰਿਓ, ਦੱਸਣਾ ਕਰੋ, ਕਾ ਨਾਹੀ ਘਰ ਤਾਕੈ, ਉਸ ਦੇ ਘਰ ਵਿੱਚ ਕਿਹੜੀ ਚੀਜ਼ ਨਹੀਂ ਹੈਗੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ। ਕਾ ਨਾਹੀ ਘਰ ਤਾਕੈ, ਕਿਹੜੀ ਉਹ ਚੀਜ਼ ਹੈ ਜਿਹੜੀ ਉਹਦੇ ਘਰ 'ਚ, ਮਤਲਬ ਇਹ ਆ, ਦੇਖੋ ਜਿਹੜੀ ਚੀਜ਼ ਤੁਹਾਡੇ ਘਰ 'ਚ ਨਾ ਹੋਵੇ ਉਹੀ ਲੈਣ ਦੂਜੀ ਥਾਂ ਤੇ ਜਾਈਦਾ ਨਾ। ਪਰ ਜੋ ਸਭ ਕੁਝ ਤੁਹਾਡੇ ਕੋਲ ਪਿਆ ਤਾਂ ਕੀ ਲੈਣ ਜਾਓਗੇ ਜੀ ਬਾਹਰ? ਕੁਛ ਵੀ ਨਹੀਂ। ਉਹ ਮਾਲਕ ਜੋ ਸਾਰੀਆਂ ਬਖਸ਼ਿਸ਼ਾਂ ਦਾ ਦਾਤਾ ਆ, ਸਦਾ ਸੰਗ ਨਾਹੀ ਹਰ ਦੂਰ, ਉਹ ਤੇ ਸਾਡੇ ਨੇੜੇ ਆ, ਸਾਡੇ ਤੋਂ ਦੂਰ ਹੈ ਨਹੀਂ। ਜਿਹਦੇ ਘਰ ਵਿੱਚ ਸਾਰੀਆਂ ਦਾਤਾਂ ਸਾਰੀਆਂ ਬਖਸ਼ਿਸ਼ਾਂ ਨੇ, ਉਹ ਸਾਡੇ ਨੇੜੇ ਆ, ਸਾਡੇ ਤੋਂ ਦੂਰ ਨਹੀਂ ਆ। ਤੇ ਫਿਰ ਅਸੀਂ ਬਾਹਰ ਲੱਭਦੇ ਕਿਹਨੂੰ ਫਿਰਦੇ ਆ? ਇੱਕ ਨੂੰ ਛੱਡ ਹੋਰ ਦੂਜੇ ਕਿਹਦੇ ਪਿੱਛੇ ਦੌੜਨਾ ਸੀ? ਕਿਸੇ ਪਿੱਛੇ ਨਹੀਂ ਜਾਣਾ। ਆਪ ਜੀ ਕਹਿਣ ਲੱਗੇ, ਸਭ ਕੋਊ ਕਹੈ ਜਾਸ ਕੀ ਬਾਤਾਂ। ਸਭ ਕੋਊ ਕਹੈ ਮਤਲਬ ਹਰ ਕੋਈ, ਸਭ ਕੋਊ ਦਾ ਅਰਥ ਹਰ ਕੋਈ। ਕਹੈ ਜਾਸ ਕੀ ਬਾਤਾਂ, ਹਰ ਕੋਈ ਕਹਿ ਰਿਹਾ ਹੈ ਜਿਸ ਦੀਆਂ ਗੱਲਾਂ, ਜਿਸ ਦੀ ਗੱਲ, ਜਿਸ ਦੀ ਸਿਫਤ, ਜਿਸ ਦੀ ਵਡਿਆਈ ਹਰ ਕੋਈ ਕਰ ਰਿਹਾ ਹੈ, ਉਹ ਕੌਣ ਹੈ ਜੀ? ਸੋ ਸਮਰੱਥ ਨਿਜ ਪਤ ਹੈ ਦਾਤਾ। ਉਹ ਤੇ ਸਮਰੱਥ ਹੈ। ਸਮਰੱਥ ਦਾ ਮਤਲਬ ਇਹ ਹੈ ਜਿਹਦੇ ਵੱਸ ਸਭ ਕੁਝ ਆ, ਉਹ ਸਮਰੱਥ ਆ ਤੇ ਉਹ ਸਾਰਿਆਂ ਦਾ ਦਾਤਾ ਹੈ, ਸਾਰਿਆਂ ਨੂੰ ਸਨਮਾਨ ਦੇਣ ਵਾਲਾ, ਸਤਿਕਾਰ ਦੇਣ ਵਾਲਾ, ਸਭਨਾਂ ਦਾ ਪਰਦਾ ਕੱਜਣ ਵਾਲਾ, ਸਭਨਾਂ ਨੂੰ ਆਪਣੀ ਬਖਸ਼ਿਸ਼ ਨਾਲ ਨਿਵਾਜਣ ਵਾਲਾ। ਅੰਤਲਾ ਪਦਾ, ਕਹੈ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨ ਹੋਈ। ਕਹੈ ਕਬੀਰ, ਕਬੀਰ ਜੀ ਕਹਿ ਰਹੇ ਹਨ, ਪੂਰਨ ਜਗ ਸੋਈ, ਜੱਗ ਦੇ ਅੰਦਰ ਉਹ ਹੀ ਪੂਰਨ ਪੁਰਖ ਹੈ, ਰੱਬ ਦਾ ਸੇਵਕ ਹੈ, ਵਾਹਿਗੁਰੂ ਦਾ ਪਿਆਰਾ ਹੈ। ਜਾ ਕੇ ਹਿਰਦੈ, ਜਿਸ ਦੇ ਹਿਰਦੇ ਦੇ ਵਿੱਚ ਅਵਰ ਨਾ ਹੋਈ, ਇੱਕ ਤੋਂ ਬਿਨਾਂ ਕੋਈ ਦੂਜਾ ਨਹੀਂ ਹੁੰਦਾ। ਜਿਹਦੇ ਹਿਰਦੇ ਅੰਦਰ ਇੱਕ ਟਿਕਿਆ ਹੋਇਆ ਉਹ ਹੀ ਪੂਰਾ ਹੈ, ਕਿਉਂਕਿ ਪਰਮੇਸ਼ਰ ਪੂਰਾ ਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਆਪ ਵੀ ਪੂਰਾ, ਉਹਦਾ ਨਾਮ ਵੀ ਪੂਰਾ। ਤੇ ਜਿਸ ਹਿਰਦੇ ਅੰਦਰ ਪੂਰੇ ਦਾ ਪੂਰਾ ਨਾਮ ਟਿਕ ਜਾਂਦਾ, ਉਹ ਹਿਰਦਾ ਵੀ ਪੂਰਨਤਾ ਦੀ ਅਵਸਥਾ ਨੂੰ ਅੱਪੜ ਜਾਂਦਾ ਹੈ, ਉਸ ਦੇ ਅੰਦਰ ਵੀ ਕੋਈ ਊਣਤਾ ਨਹੀਂ ਰਹਿ ਜਿਆ ਕਰਦੀ। ਸੋ ਇਉਂ ਅੱਜ ਦੇ ਪਾਵਨ ਸ਼ਬਦ ਅੰਦਰੋਂ ਗੁਰੂ ਜੀ ਮਹਾਰਾਜ ਨੇ ਕਿਰਪਾ ਦੇ ਘਰ ਵਿੱਚ ਆ ਕੇ ਸਾਨੂੰ ਸਮਝਾਉਣਾ ਕੀਤਾ, ਰੇ ਜੀ ਨਿਲੱਜ ਲਾਜ ਤੋਹਿ ਨਾਹੀ। ਹੇ ਭਾਈ, ਤੂੰ ਪਰਮੇਸ਼ਰ ਨੂੰ ਛੱਡ ਕੇ ਕਿਸੇ ਹੋਰ ਘਰ 'ਚ ਨਹੀਂ ਜਾਣਾ, ਜੇ ਜਾਏਗਾ ਤੇ ਲੱਜਿਆ ਆਏਗੀ। ਇਸ ਲਈ ਆਪਾਂ ਲੱਜਿਆ ਵਾਲੇ ਨਹੀਂ ਬਣਨਾ, ਆਪਾਂ ਉਜਲੇ ਮੁਖ ਵਾਲੇ ਬਣਨਾ ਹੈ। ਤੇ ਉਜਲੇ ਮੁਖ ਵਾਲੇ ਹੁੰਦੇ ਹਨ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਜੀ ਕਿਰਪਾ ਕਰਨ, ਸਤਿਗੁਰ ਸੱਚੇ ਪਾਤਸ਼ਾਹ ਬਾਣੀ ਬਾਣੇ ਦੀ ਦਾਤ ਬਖਸ਼ਿਸ਼ ਕਰਨ, ਸਤ ਸੰਗਤ ਤੇ ਸੇਵਾ ਦੀ ਦਾਤ ਬਖਸ਼ਿਸ਼ ਕਰਨ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ। ਆਓ ਅਗਲੇ ਸਮੇਂ ਲਈ ਅਤੀ ਸਨਮਾਨਯੋਗ ਗੁਰੂ ਦਰਬਾਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਤਿਨਾਂ ਗੁਰੂ ਪਿਆਰਿਆਂ ਦਾ ਜਥਾ ਆਪ ਸੰਗਤ ਨੂੰ ਗੁਰਸ਼ਬਦ ਕੀਰਤਨ ਨਾਲ ਜੋੜੇਗਾ। ਜੁੜ ਮਿਲ ਆਪ ਜੀਆਂ ਨੇ ਲਾਹੇ ਲੈਣੇ। ਸਰਬੱਤ ਸਾਧ ਸੰਗਤ ਨੂੰ ਜੀ ਆਇਆਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।